ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਤਾਂ ਵਲੋਗ ਆਪਾਂ ਦੋ ਤਿੰਨ ਦਿਨਾਂ ਬਾਅਦ ਬਣਾ ਰਹੇ ਹਾਂ, ਕਿਉਂਕਿ ਕੰਮ ਆਪਣੇ ਕੋਲ ਹੁਣ ਐਦਾਂ ਦਾ ਆ ਕਿ ਟਾਈਮ ਬਹੁਤ ਘੱਟ ਹੁੰਦਾ ਆ, ਤੇ ਇਸ ਕਰਕੇ ਫਿਰ ਆਪਾਂ ਕੋਈ ਵੀ ਵੀਡੀਓ ਨਹੀਂ ਬਣਾਉਂਦੇ। ਤੇ ਅੱਜ ਵੀਰੋ ਆਪਾਂ ਆਏ ਆ ਦੁਬਾਰਾ ਤੋਂ ਖੇਤ। ਖੇਤ ਆਪਾਂ ਆਏ ਸੀਗੇ, ਪੱਠਿਆਂ ਨੂੰ ਸਪਰੇਅ ਕਰਨੀ ਆ ਤੇ ਨਾਲ ਦੀ ਨਾਲ ਆਪਾਂ ਸੋਚਿਆ ਪਨੀਰੀ ਨੂੰ ਵੀ ਸਪਰੇਅ ਕਰਾਂਗੇ, ਪਰ ਉਹਦੇ ਵਿੱਚ ਆਪਣੀ ਦਿੱਕਤ ਇਹ ਆ ਗਈ ਆ ਕਿ ਜਿਹੜੇ ਆਪਾਂ ਪੱਠਿਆਂ ਨੂੰ ਸਪਰੇਅ ਕਰਨੀ ਆ, ਉਹ ਆਪਾਂ ਕਰਨੀ ਆ ਪੱਠਿਆਂ ਦੀ ਗਰੋਥ ਵਾਸਤੇ, ਪੱਠੇ ਜਲਦੀ ਵੱਡੇ ਹੋ ਜਾਣ। ਤਾਂ ਉਹਦੇ ਵਿੱਚ ਕੀ ਆ, ਆਪਾਂ ਨੂੰ ਕੀੜੇ ਮਾਰ ਦਵਾਈ ਵੀ ਕਰਨੀ ਪਏਗੀ। ਤਾਂ ਇਸ ਕਰਕੇ ਜਿਹੜੀ ਦਵਾਈ ਆਪਣੇ ਕੋਲ ਕੀੜੇ ਮਾਰ ਆ, ਉਹਦਾ ਅਜੇ ਤੱਕ ਆਪਾਂ ਨੂੰ ਪਤਾ ਨਹੀਂ ਕਿ ਉਹ ਕਿਹੜੀ ਆ। ਤਾਂ ਇਸ ਕਰਕੇ ਆਪਾਂ ਹੁਣ ਪਹਿਲਾਂ ਦਵਾਈ ਦਾ ਪਤਾ ਕਰਦੇ ਹਾਂ। ਅਗਰ ਆਪਣੀ ਇਹਦੇ ਵਿੱਚ ਮਿਕਸ ਹੁੰਦੀ ਹੋਈ ਤਾਂ ਆਪਾਂ ਉਹ ਮਿਕਸ ਕਰਾਂਗੇ, ਨਹੀਂ ਤਾਂ ਫਿਰ ਆਪਾਂ ਅੱਜ ਕੱਲੀ ਸਪਰੇਅ ਪਨੀਰੀ ਤੇ ਕਰਦੇ ਹਾਂ, ਕਿਉਂਕਿ ਜਿਹੜੀ ਦਵਾਈ ਕੀੜੇ ਮਾਰ ਆ ਉਹ ਫਾਦਰ ਸਾਹਿਬ ਉਹਨੇ ਲੈ ਕੇ ਆਏ ਸੀ, ਤੇ ਜਿਹੜੀ ਦਵਾਈ ਆਪਾਂ ਫੋਟ ਵਾਸਤੇ ਕਰਨੀ ਆ, ਪੱਠਿਆਂ ਦੇ ਜਲਦੀ ਵਧਣ ਵਾਸਤੇ ਕਰਨੀ ਆ, ਉਹ ਦਵਾਈਆਂ ਅਕਸਰ ਆਪਾਂ ਲੈ ਕੇ ਆਉਂਦੇ ਆ, ਕਿਉਂਕਿ ਉਹ ਦਵਾਈਆਂ ਹੈਗੀਆਂ ਆ ਵਿਦਆਊਟ ਕੈਮੀਕਲ, ਆਰਗੈਨਿਕ ਦਵਾਈਆਂ ਆ। ਇਸ ਕਰਕੇ ਫਾਦਰ ਸਾਹਿਬ ਹੋਣੀ ਪਿਛਲੇ ਕਾਫੀ ਸਮਿਆਂ ਤੋਂ ਡੀਏਪੀ, ਯੂਰੀਆ, ਕੈਮੀਕਲ ਵਾਲੀਆਂ ਦਵਾਈਆਂ ਫਸਲਾਂ ਦੇ ਵਿੱਚ ਪਾਉਂਦੇ ਆ ਰਹੇ ਆ, ਤੇ ਆਪਾਂ ਨੂੰ ਜਦੋਂ ਦਾ ਆਰਗੈਨਿਕ ਦਵਾਈਆਂ ਮਿਲੀਆਂ ਆ ਤੇ ਆਪਣਾ ਰੁਝਾਨ ਇੱਧਰ ਵੱਲ ਨੂੰ ਹੋ ਤੁਰਿਆ ਹੈ। ਤਾਂ ਇਸ ਕਰਕੇ ਆਪਣਾ ਤੇ ਫਾਦਰ ਸਾਹਿਬ ਦਾ ਜੋ ਤਾਲਮੇਲ ਨਹੀਂ ਬਣਦਾ, ਸਿੱਧੀ ਤੇ ਸਪਸ਼ਟ ਗੱਲ ਆ। ਇਸ ਕਰਕੇ ਮੈਂ ਚਾਹੁੰਦਾ ਕਿ ਆਪਣੀ ਖੇਤੀ ਨੈਚੁਰਲ ਕੀਤੀ ਜਾਏ, ਜੋ ਆਰਗੈਨਿਕ ਖੇਤੀ ਕੀਤੀ ਜਾਏ, ਪਰ ਉਹ ਕਿਤੇ ਨਾ ਕਿਤੇ ਮੰਨਦੇ ਆ ਕਿ ਇਹ ਜੋ ਆਰਗੈਨਿਕ ਦਵਾਈਆਂ ਹੁੰਦੀਆਂ ਆ, ਇਹ ਅਸਰ ਨਹੀਂ ਕਰਦੀਆਂ। ਤਾਂ ਇਸ ਕਰਕੇ ਜਦੋਂ ਵੀ ਆਪਾਂ ਦਵਾਈ ਕਰਦੇ ਆ ਤਾਂ ਆਪਣੀ ਦਵਾਈ ਅਲੱਗ ਹੁੰਦੀ ਆ ਤੇ ਉਹਨਾਂ ਦੀ ਹੁੰਦੀ ਆ ਅਲੱਗ। ਤਾਂ ਇਸ ਕਰਕੇ ਇਹਦੇ 'ਚ ਇਹ ਨਹੀਂ ਆ ਕਿ ਆਪਾਂ ਉਹਨਾਂ ਨੂੰ ਕਦੇ ਇਹ ਕਹਿੰਦੇ ਆ ਵੀ ਤੁਸੀਂ ਆਪਦੀ ਦਵਾਈ ਨਾ ਕਰੋ, ਕਿਉਂਕਿ ਉਹਨਾਂ ਕੇ ਵੱਡੇ ਆ, ਉਹਨਾਂ ਨੂੰ ਪਤਾ ਕੀ ਸਹੀ ਆ ਕੀ ਗਲਤ ਆ। ਪਰ ਆਪਾਂ ਨਵੀਂ ਸਿਰੋਂ ਖੇਤੀ ਕਰਨੀ ਸਟਾਰਟ ਕੀਤੀ ਆ, ਤਾਂ ਇਸ ਕਰਕੇ ਜਿਹੜੀ ਦਵਾਈ ਉਹ ਕਹਿੰਦੇ ਆ ਉਹ ਵੀ ਪਾ ਲੈਂਦੇ ਆ, ਤੇ ਬਾਕੀ ਆਪਾਂ ਆਪਣੀਆਂ ਦਵਾਈਆਂ ਜੋ ਆਰਗੈਨਿਕ ਦਵਾਈਆਂ ਆ ਉਹ ਪਾਉਂਦੇ ਆ। ਤੇ ਇਸ ਕਰਕੇ ਫਾਦਰ ਸਾਹਿਬ ਆ ਰਹੇ ਆ ਤੇ ਉਹਨਾਂ ਤੋਂ ਆਪਾਂ ਪੁੱਛ ਕੇ ਜੇ ਤਾਂ ਆਪਣੀ ਉਹਨਾਂ ਵਾਲੀ ਕੀੜੇ ਮਾਰ ਦਵਾਈ ਆਪਣੀ ਦਵਾਈ ਦੇ ਵਿੱਚ ਐਡ ਹੁੰਦੀ ਹੋਈ, ਮਿਕਸ ਹੁੰਦੀ ਹੋਈ, ਤਾਂ ਆਪਾਂ ਪਾ ਕੇ ਜ਼ਰੂਰ ਕਰਾਂਗੇ। ਅਗਰ ਉਹ ਦਵਾਈ ਇਹਦੇ ਵਿੱਚ ਮਿਕਸ ਨਾ ਹੁੰਦੀ ਹੋਈ ਤਾਂ ਅੱਜ ਫਿਰ ਪੱਠਿਆਂ ਤੇ ਆਪਾਂ ਕੀੜੇ ਮਾਰ ਦਵਾਈ ਕਰਵਾਵਾਂਗੇ ਤੇ ਪਨੀਰੀ ਤੇ ਆਪਾਂ ਆਪਦੀ ਜੋ ਆਰਗੈਨਿਕ ਦਵਾਈ ਆ ਆਪਾਂ ਉਹ ਕਰਾਂਗੇ। ਤੇ ਫਾਦਰ ਸਾਹਿਬ ਆਉਣ ਵਾਲੇ ਆ, ਓਨਾ ਟਾਈਮ ਆਪਾਂ ਕਰਦੇ ਆ ਵੇਟ ਉਹਨਾਂ ਦੀ ਤੇ ਦੇਖਦੇ ਆ ਜਦੋਂ ਆਉਂਦੇ ਆ ਤੇ ਕਿਹੜੀ ਦਵਾਈ ਆ ਤੇ ਕਿਸ ਤਰੀਕੇ ਨਾਲ ਹੋਣੀ ਆ, ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ ਜੇ ਹੋ ਪਾਇਆ ਤਾਂ। ਤਾਂ ਕੀੜੇ ਮਾਰ ਦਵਾਈ ਇਹ ਆ ਪੈਸਟੀਸਾਈਡ ਤੋਂ ਲਿਆਂਦੀ ਗਈ ਆ, ਤਾਂ ਇਹ ਆਪਾਂ ਹੁਣ ਆਪਣੇ ਵਾਲੀ ਔਰਗੈਨਿਕ ਦਵਾਈ ਦੇ ਵਿੱਚ ਮਿਕਸ ਨਹੀਂ ਕਰਾਂਗੇ, ਕਿਉਂਕਿ ਕੋਰਾਜਨ ਦਵਾਈ ਆਪਾਂ ਇਹਦੇ ਵਿੱਚ ਮਿਕਸ ਕਰ ਸਕਦੇ ਹਾਂ। ਤੇ ਇਹ ਦਵਾਈ ਆਪਾਂ ਇਕੱਲੀ ਕਰਾਂਗੇ ਪੱਠਾਂ ਤੇ। ਜਿਹੜੀ ਆਪਣੀ ਔਰਗੈਨਿਕ ਦਵਾਈ ਆ, ਕਰੋਪੈਨ ਦਵਾਈ ਤੇ ਸੀ ਐਨ ਜੀ ਪਲੱਸ ਦਵਾਈ, ਇਹ ਦੋਨੋਂ ਦਵਾਈਆਂ ਮਿਕਸ ਕਰਕੇ ਜਦੋਂ ਆਪਾਂ ਕਿਸੇ ਵੀ ਫਸਲ ਦੇ ਉੱਪਰ ਯੂਜ਼ ਕਰਦੇ ਹਾਂ ਤੇ ਫਸਲ ਤੇ ਆਪਣੀ ਜੋ ਪੈਦਾਵਾਰ ਹੈ, ਜੋ ਝਾੜ ਹੈ, ਬਹੁਤ ਵਧੀਆ ਤਰੀਕੇ ਨਾਲ ਹੁੰਦਾ ਆ, ਕਿਉਂਕਿ ਫਲਦਾਰ ਪੌਦਿਆਂ 'ਤੇ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ।
ਇਹਨਾਂ ਪੀਤੀਆਂ ਨੂੰ।
ਤੇ ਇਸ ਕਰਕੇ ਕੈਮੀਕਲ ਵਾਲੀ ਦਵਾਈ ਜੋ ਆਪਾਂ ਕੀੜੇਮਾਰ ਦਵਾਈ ਇਹਦੇ ਵਿੱਚ ਮਿਕਸ ਨਹੀਂ ਕਰਨੀ, ਇਕੱਲੀਆਂ ਆਪਾਂ ਇਹ ਦਵਾਈਆਂ ਯੂਜ਼ ਕਰਾਂਗੇ। ਤੇ ਕਰਦੇ ਹਾਂ ਇਹ ਦਵਾਈਆਂ ਆਪਾਂ ਇਹਦੇ ਵਿੱਚ ਮਿਕਸ ਇਹਨੂੰ ਖੋਲੋ, ਕਿਉਂਕਿ ਕਾਫੀ ਟਾਈਮ ਤੋਂ ਪੈਸਟੀਸਾਈਡ ਤੋਂ ਆਈਆਂ ਹੋਈਆਂ ਦਵਾਈਆਂ ਫਸਲਾਂ ਦੇ ਵਿੱਚ ਪੈਂਦੀਆਂ ਆ ਰਹੀਆਂ ਆ। ਉਹ ਦਵਾਈਆਂ ਪੈਣ ਦੇ ਕਰਕੇ ਜ਼ਮੀਨਾਂ ਇੱਦਾਂ ਦੀਆਂ ਬਣ ਚੁੱਕੀਆਂ ਆ। ਇਹਦੇ ਨਾਲ ਖੋਲ੍ਹੋ, ਇਹਦੇ ਨਾਲ, ਇਹਦੇ ਨਾਲ ਪੂਰਾ ਅਗਾਂਹ ਨੂੰ ਜ਼ੋਰ ਲਾ ਕੇ, ਤੇ ਉਸ ਕਰਕੇ ਉਹ ਜੋ ਫਸਲਾਂ ਹੀ ਇੱਦਾਂ ਦੀ ਹੋ ਚੁੱਕੀਆਂ ਵੀ ਫਸਲ ਦੇ ਵਿੱਚ ਜੋ ਜ਼ਮੀਨਾਂ ਹੋ ਚੁੱਕੀਆਂ ਤੇ ਫਸਲ ਦੇ ਵਿੱਚ ਕੀੜਾ ਪੈਣਾ, ਸੁੰਡੀ ਪੈਣੀ ਤੇ ਹੋਰ ਅਲੱਗ-ਅਲੱਗ ਬਿਮਾਰੀਆਂ ਫਸਲ ਨੂੰ ਲੱਗ ਜਾਂਦੀਆਂ। ਪਰ ਜਦੋਂ ਆਪਾਂ ਇਹਨਾਂ ਔਰਗੈਨਿਕ ਦਵਾਈਆਂ ਦਾ ਯੂਸ ਆਪਣੀਆਂ ਫਸਲਾਂ 'ਤੇ ਰੈਗੂਲਰ ਬੇਸ 'ਤੇ ਕਰਦੇ ਰਵਾਂਗੇ, ਅੱਧਾ ਕੁ ਢੱਕਣ ਪਾ ਲਓ, ਰੈਗੂਲਰ ਬੇਸ 'ਤੇ ਕਰਦੇ ਰਵਾਂਗੇ ਤੇ ਜ਼ਮੀਨ ਆਪਣੀ ਤੰਦਰੁਸਤ ਹੋ ਜਾਏਗੀ। ਤੇ ਜਦੋਂ ਪਾ ਲਓ ਜ਼ਮੀਨ ਆਪਣੀ ਤੰਦਰੁਸਤ ਹੋ ਗਈ ਤਾਂ ਇਹ ਜੋ ਬਿਮਾਰੀਆਂ ਫਸਲਾਂ 'ਤੇ ਨਹੀਂ ਲੱਗਣਗੀਆਂ।
ਹੋਰ।
ਇਸ ਕਰਕੇ ਪਿਛਲੇ ਡੇਢ ਸਾਲ ਤੋਂ ਆਪਾਂ ਔਰਗੈਨਿਕ ਦਵਾਈਆਂ ਦਾ ਫਸਲਾਂ ਦੇ ਉੱਪਰ ਯੂਜ਼ ਕਰਦੇ ਆ ਰਹੇ ਹਾਂ। ਉਹਦੇ ਨਾਲ ਲੋੜ ਅਨੁਸਾਰ ਆਪਾਂ ਨੂੰ ਪੈਸਟੀਸਾਈਡ ਦੀ ਵਰਤੋਂ ਪੈਂਦੀ ਹੈ। ਜਿਸ ਤਰ੍ਹਾਂ ਹੁਣ ਇਹ ਦਵਾਈ ਕੀੜੇਮਾਰ ਦਵਾਈ ਆ, ਪਰ ਇਹ ਆਪਾਂ ਪਨੀਰੀ 'ਤੇ ਯੂਜ਼ ਨਹੀਂ ਕਰਾਂਗੇ, ਇਹ ਓਨਲੀ ਪੱਠਾਂ 'ਤੇ ਇਕੱਲੀ ਕਰਾਂਗੇ। ਉਹ ਆਪਾਂ ਪਨੀਰੀ ਅਤੇ ਜੋ ਥੋੜ੍ਹੀ ਬਹੁਤੀ ਸਬਜ਼ੀ ਲਗਾਈ ਆ ਉਹਦੇ 'ਤੇ ਯੂਜ਼ ਕਰਾਂਗੇ। ਜਦੋਂ ਵੀ ਆਪਾਂ ਇੱਕ ਟੈਂਕੀ ਆਪਣੀ ਕਿਸੇ ਵੀ ਫਸਲ ਦੇ ਉੱਪਰ ਕਰਦੇ ਹਾਂ, ਇਹ ਜੋ ਦਵਾਈਆਂ ਕਰੋਪੈਨ ਸੀ ਐਨ ਜੀ ਪਲੱਸ ਦਵਾਈ ਚਾਲੀ ਚਾਲੀ ਐਮ ਐਲ ਆਪਾਂ ਮਿਕਸ ਕਰਕੇ ਇੱਕ ਟੈਂਕੀ ਦੇ ਵਿੱਚ ਪਾ ਕੇ ਤੇ ਸਪਰੇਅ ਕਰ ਸਕਦੇ ਹਾਂ।
ਇਹ ਕਿੰਨੀ ਬਣੀ? ਇਹ ਵੀ ਅੱਧੀ।
ਇਹ ਵੀ ਅੱਧੀ ਪਾ ਦਿਓ।
ਸਾਹਮਣੇ ਤੁਹਾਡੇ ਦਵਾਈ ਪੈ ਰਹੀ ਹੈ, ਜੋ ਪਹਿਲਾਂ ਆਪਾਂ ਕਰੋਪੈਨ ਜੋ ਲਿਕੁਇਡ ਫਾਰਮ 'ਚ ਹਰੇ ਰੰਗ ਦੀ ਦਵਾਈ ਸੀਗੀ, ਵੀਹ ਐਮ ਐਲ ਆਪਾਂ ਨੇ ਪਾਈ ਆ, ਤੇ ਨਾਲ ਹੀ ਆਪਾਂ ਨੇ ਜੋ ਸੀ ਐਨ ਜੀ ਪਲੱਸ ਦਵਾਈ ਆ, ਉਹ ਵੀ ਆਪਣੀ ਵੀਹ ਐਮ ਐਲ ਪੈ ਚੁੱਕੀ ਆ। ਪਾਣੀ ਆਪਾਂ ਪਹਿਲਾਂ ਹੀ ਪਾ ਲਿਆ ਸੀ ਤੇ ਹੁਣ
ਨਾ ਨਹੀਂ, ਇਹ ਨਹੀਂ ਹੁੰਦਾ।
ਪਨੀਰੀ ਨੂੰ ਸਪਰੇਅ ਆਪਣੀ ਹੋ ਗਈ ਹੈ, ਜੋ ਆਪਾਂ ਕਰੋਪੈਨ ਤੇ ਸੀ ਐਨ ਜੀ ਪਲੱਸ ਮਿਲਾ ਕੇ ਕੀਤੀ ਆ। ਤੇ ਹੁਣ ਆਪਾਂ ਕਰਨੀ ਆ ਸਪਰੇਅ ਪੱਠਾਂ ਨੂੰ। ਪੱਠਾਂ ਦੇ ਵਿੱਚ ਆਪਾਂ ਕਰਾਂਗੇ ਜੋ ਪੈਸਟੀਸਾਈਡ ਵਾਲੀ ਦੁਕਾਨ ਤੋਂ ਲੈ ਕੇ ਆਏ ਆ।
ਭਾਈ ਸਾਡਾ ਆਂਦਾ ਹੀ ਨਾ ਇੰਗਲਿਸ਼ ਐਸੀ ਹਾਂ ਨਜ਼ਰ ਨਹੀਂ ਆਉਂਦੀ।
ਤੇ ਨਜ਼ਰ ਤੁਹਾਨੂੰ ਨਿੱਕੀ ਜੀ ਬੋਟਲ ਆਉਂਦੀ ਹੋਣੀ ਆ ਇਹ ਭਾਈ।
ਇਹ ਕੀ ਆਂਦੇ?
ਤੇ ਇਹਦੀ ਆਪਾਂ ਪੱਠਾਂ ਤੇ ਲਾਵਾਂਗੇ ਦੋ ਟੋਲਕੀਆਂ।
ਸ਼ਾਬਾਸ਼। ਕੋਠਿਆਂ ਦੇ ਟੈਂਕੀ ਲਾਵਾਂਗੇ ਇਹ ਬਰਸੀਮ।
ਉਹ ਇਹ ਕਿਹੜਾ
ਇੱਕ ਸੌ ਇਕੱਤੀ।
ਬੜਾ ਹੈ
ਬੜਾ ਮੈਂ ਤਿੰਨ ਕਿਲੋ ਪਾਇਆ ਤੇ ਪੰਜਾਂ ਮਰਲਾਂ ਦਾ ਪੰਦਰਾਂ ਕਿਲੋ ਪਾਇਆ ਤੇ ਅਜੇ ਵਿਰਲੀ ਉਭਰੀ ਕਿਉਂ?
ਸਮੈਲ ਦਵਾਈ ਦੀ ਇੱਥੋਂ ਤੱਕ ਆ ਰਹੀ ਹੈ, ਤਾਂ ਆਪਾਂ ਰਿਅਲਾਈਜ਼ ਕਰ ਸਕਦੇ ਹਾਂ ਕਿ ਜਿੰਨੀਆਂ ਵੀ ਹੁਣ ਤੱਕ ਆਪਾਂ ਪੈਸਟੀਸਾਈਡ ਤੋਂ ਲਿਆਂਦੀਆਂ ਹੋਈਆਂ ਕੈਮੀਕਲ ਵਾਲੀ ਦਵਾਈਆਂ ਖਾਧੀਆਂ ਆ,
ਅਜੇ ਵੇਖ ਜਲਦੀ ਕਰਨੇ।
ਦਵਾਈ ਵੀ ਬਹੁਤ ਪੁੱਛਣਾ ਹੈ।
ਤੇ ਮਤਲਬ ਕਿ ਆਪਾਂ ਜੋ
ਉਹ ਵੇਖ ਲੈ ਪਨੀਰੀ ਬੀਜੀ ਖੜੀ ਹੈ।
ਹੂੰ।
ਫਸਲ ਦੇ ਉੱਪਰ ਆਪਾਂ ਕੀਤੀ ਦਵਾਈ
ਉਹ ਨਾਲ ਏਕਰਾ ਲੱਗਦੀ ਵਿਰਲੀ ਬਾਕੀ।
ਨਹੀਂ ਚਾਚਾ, ਆਪਣੀ
ਤੇ ਉਹੀ ਫਸਲ ਆਪਾਂ ਖੁਦ ਖਾਂਦੇ ਹਾਂ, ਅੱਗੇ ਮਾਰਕੀਟ ਵਿੱਚ ਆਪਾਂ ਸੇਲ ਕਰਦੇ ਹਾਂ,
ਨਾਲ ਵੀ ਚਾਚਾ
ਨਹੀਂ, ਇੰਜ ਕਿਵੇਂ ਵਾਹ ਕੇ
ਤਾਂ ਉਹ ਵੀ ਕਿਸੇ ਨਾ ਕਿਸੇ ਰੂਪ ਵਿੱਚ ਆਪਾਂ ਨੂੰ ਵਾਪਸ
ਮੈਂ ਤੈਨੂੰ ਦੱਸ ਦੇਣਾ, ਦੋ ਵਾਰੀ ਵਾਹ
ਕਿ ਫੁੱਟ?
ਸਰਕਾਰਾਂ
ਕੇ ਵਾਂਗੀ
ਆਹੋ।
ਆਪਣੇ ਗਰੀਬ ਲੋਕਾਂ ਨੂੰ ਦਿੰਦੀਆਂ।
ਸੁਹਾਗਾ ਮਾਰ ਕੇ ਫਿਰ ਫਾਟੀ ਲੈ ਗਿਆ ਰਾਮੀ ਮੇਰਾ ਕੋਲ, ਖਾਲੀ ਮੇਰਾ ਕੋਲ ਉਹ ਬਣਾ ਲਿਆ ਤੇ ਲੱਗੀ ਸਾਰੀ ਉੱਤੇ ਅਜੇ ਵਿਰਲੀ ਉਭਰੀ।
ਤਾਂ ਇਸ ਕਰਕੇ ਇੱਦਾਂ ਦੀ ਦਵਾਈ ਦਾ ਬਹੁਤ ਹੀ ਘੱਟ ਯੂਸ ਕੀਤਾ ਜਾਵੇ, ਤਾਂ ਜੋ ਆਪਣੀ ਫਸਲ ਤੇ ਨਸਲ ਨੂੰ ਬਚਾਇਆ ਜਾ ਸਕੇ।
ਮਿੱਟੀ ਦੇ ਧੂੜ ਥੋੜੀ ਜਿਹੀ ਹੈਗੀ ਸੀ ਵਿੱਚ।
ਨਾ ਨਾ, ਕੋਈ ਪੱਕਾ ਹੀ ਥੱਲਾ।
ਧੂੜ ਹੋਣੀ ਚਾਹੀਦੀ ਹੈ।
ਅੱਛਾ।
ਤਾਂ ਕਰਦੇ ਹਾਂ ਦਵਾਈ ਹੁਣ ਆਪਾਂ
ਨਹੀਂ ਇਹ
ਬੀਜ ਜਿਹੜਾ ਨਾ ਅਹ ਜਿਵੇਂ ਆ ਜਿਵੇਂ ਹੁਣ
ਪੱਠਾਂ ਦੇ ਉੱਪਰ। ਉਹ ਸਾਹਮਣੇ ਪੱਠੇ ਖੜੇ,
ਇਹਦੇ ਉੱਤੇ ਇਹ ਵਿੱਚ ਮਾੜੀ ਮਾੜੀ
ਇਹ ਆਪਾਂ ਮੱਕੀ ਤੇ ਜਵਾਰ ਮਿਕਸ ਕਰਕੇ ਪੱਠੇ ਬੀਜੇ ਸੀ ਤੇ ਪੱਠੇ ਬਹੁਤ ਵਧੀਆ ਚੱਲੇ ਆ, ਪਰ ਕੀੜੇ ਤੋਂ ਬਚਾਉਣ ਲਈ ਆਪਾਂ ਇਹਦੇ ਉੱਪਰ ਇਹ ਦਵਾਈ ਕਰਨ ਜਾ ਰਹੇ ਹਾਂ।
ਵੀ ਉਭਰੀ, ਉਹ ਵੀ ਉੱਗਰ।
ਮੈਂ ਤਾਂ ਹੈ ਉਹ ਤਾਂ ਹੀ ਘੱਟ ਨੱਪਿਆ ਗਿਆ। ਇਹਨਾਂ ਨੂੰ ਨਾ ਹੋਣ ਦੇਈ ਇਹਨਾਂ ਪੱਠਿਆਂ ਨੂੰ। ਇੱਥੋਂ ਵੱਢੂ ਆ, ਆਹ ਵੱਢੂ ਆ ਪਰਾਂ ਪਰ ਕਰ।
ਇਹ ਲਾਈ ਰੱਖਣੀ ਹੈ।
ਲਓ ਵੀ ਦੋਸਤੋ, ਪਨੀਰੀ ਨੂੰ ਆਪਾਂ ਸਪਰੇਅ ਕਰ ਲਈ ਸੀ, ਪੱਠਿਆਂ ਨੂੰ ਕਰਨ ਲੱਗੇ ਸੀ ਕੀੜਾਂ ਵਾਲੀ ਜੋ ਦਵਾਈ ਦੀ ਸਪਰੇਅ। ਇੱਕ ਟੈਂਕੀ ਆਪਣੀ ਲੱਗ ਗਈ ਸੀ ਵਧੀਆ, ਦੂਜੀ ਟੈਂਕੀ ਆਪਾਂ ਦੋ ਦੋ ਕੁ ਗੇੜੇ ਲਾਏ ਆ, ਟੈਂਕੀ ਹੋ ਗਈ ਆਪਣੀ ਖਰਾਬ। ਤੇ ਦਵਾਈ ਲਗਭਗ ਬਾਰਾਂ ਕੁ ਲੀਟਰ ਆਪਣੀ ਟੈਂਕੀ ਦੇ ਵਿੱਚ ਹੀ ਪਈ ਆ, ਜੋ ਪਾਣੀ ਦੇ ਨਾਲ ਮਿਕਸ ਕੀਤੀ ਹੋਈ। ਤੇ ਟੈਂਕੀ ਆਪਣੀ ਖਰਾਬ ਹੋ ਗਈ, ਜਿਹਦੇ ਕਰਕੇ ਕੰਮ ਰੁਕ ਗਿਆ ਆ। ਪੰਪ ਕੰਮ ਕਰਨਾ ਛੱਡਿਆ ਲੱਗਦਾ, ਕਿਉਂਕਿ ਇੱਥੇ ਜਦੋਂ ਰੁਕ ਗਿਆ ਆ ਤੇ ਇੱਦਾਂ ਖਾਲੀ ਚੱਲ ਰਹੀ ਹੈ ਟੈਂਕੀ।
ਦੇਖਦੇ ਹਾਂ ਹੁਣ ਕੀ ਬਣਦਾ ਇਹਦਾ, ਕਿਉਂਕਿ ਵਧੀਆ ਚੱਲ ਰਹੀ ਸੀ ਤੇ ਅਚਾਨਕ ਪਤਾ ਨਹੀਂ ਕੀ ਹੋ ਗਿਆ। ਟੈਂਕੀ ਦੀ ਆਪਣੀ ਡਿੱਗ ਪਈ ਆ ਬੋਕੀ। ਬੋਕੀ ਹੁਣ ਦੁਬਾਰਾ ਸੈੱਟ ਕਰਕੇ ਤੇ ਦੁਬਾਰਾ ਕਰਦੇ ਸਪਰੇਅ ਜੋ ਰਹਿ ਗਈ ਆ।
ਦੇ ਨਾਲ ਵਾਸ਼ਲਾਂ ਹੁੰਦੀਆਂ ਨੇ, ਉਹ ਵਾਸ਼ਲ ਕੋਈ ਨਹੀਂ ਵਿੱਚ।
ਪਹਿਲਾਂ ਕਾਫੀ ਵਾਰ ਇਹਦੇ ਨਾਲ ਆਪਾਂ ਸਪਰੇਅ ਕੀਤੀ ਆ, ਵਧੀਆ ਚੱਲਦੀ ਰਹੀ ਆ। ਕੁਦਰਤੀ ਕਈ ਵਾਰ ਇੱਦਾਂ ਹੋ ਹੀ ਜਾਂਦਾ ਆ, ਚਲਦੇ ਕੰਮ ਦੇ ਵਿੱਚ ਰੁਕਾਵਟ ਪੈ ਜਾਂਦੀ ਆ, ਪਰ ਉਮੀਦ ਹੈ ਕਿ ਬੋਕੀ ਸਹੀ ਤਰੀਕੇ ਨਾਲ ਚੜ੍ਹ ਗਈ ਆ ਤੇ ਦੁਬਾਰਾ ਇਹਨੂੰ ਸੈੱਟ ਕਰਕੇ ਤੇ ਫਿਰ ਕਰਦੇ ਆ ਸਪਰੇਅ। ਦੁਬਾਰਾ ਬੋਕੀ ਚੜ੍ਹ ਰਹੀ ਸੀ ਪਰ ਡਿੱਗ ਪਈ ਉਹ ਦੁਬਾਰਾ ਤੋਂ ਫਿਰ। ਤੇ ਟੈਂਕੀ ਹੁਣ ਆਪਾਂ ਸਨੇ ਦਵਾਈ ਲਿਆ ਕੇ ਰੱਖਣ ਲੱਗੇ ਅੰਦਰ, ਕਿਉਂਕਿ ਇਹਦੇ ਵਿੱਚ ਇੱਕ ਪਏਗੀ ਵਾਸ਼ਲ। ਵਾਸ਼ਲ ਪਾ ਕੇ ਤੇ ਫਿਰ ਇਹਨੂੰ ਚਲਾ ਕੇ ਦੇਖਾਂਗੇ ਕਿ ਕਿਵੇਂ ਚੱਲਦੀ ਆ। ਤੇ ਇਸ ਤੋਂ ਪਹਿਲਾਂ ਵੈਸੇ ਤਾਂ ਬਿਨਾਂ ਵਾਸ਼ਲ ਤੋਂ ਚੱਲਦੀ ਰਹੀ ਆ, ਪਰ ਹੁਣ ਜਦੋਂ ਅੜਿੱਕਾ ਲੱਗਿਆ ਕੰਮ ਨੂੰ ਤਾਂ ਹੁਣ ਉਹ ਜਿਵੇਂ ਹੀ ਆਪਾਂ ਬੋਕੀ ਚਾੜ੍ਹਦੇ ਹਾਂ ਤੇ ਉਹ ਪੰਪ ਕਰਨ ਤੇ ਫਿਰ ਡਿੱਗ ਪੈਂਦੀ ਆ। ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਹੁਣ ਆਪਾਂ ਇਹਨੂੰ ਇੱਧਰ ਰੱਖ ਕੇ ਚੱਲਦੇ ਹਾਂ ਤੇ ਵਾਸ਼ਲ ਲਿਆ ਕੇ ਜਦੋਂ ਵੀ ਦਿਨ ਵੇਲੇ ਤੇ ਪਾ ਕੇ ਇਹਨੂੰ ਤੇ ਫਿਰ ਆਪਾਂ ਜੋ ਰਹਿ ਗਈ ਦਵਾਈ ਇੱਕ ਦੋ ਗੇੜਾ ਆਪਾਂ ਕਰ ਲਾਂਗੇ ਤੇ ਉੱਪਰ ਇਹਦੇ ਵਿੱਚ ਜਿਹੜੀ ਪਈ ਹੋਈ ਆ ਦੁਬਾਰਾ ਗੇੜਾ ਦੇ ਦਾਂਗੇ, ਕਿਉਂਕਿ ਇੱਕ ਵਾਰ ਆਪਾਂ ਤਕਰੀਬਨ ਦਵਾਈ ਆਪਣੀ ਹੋ ਗਈ ਆ ਪੱਠਿਆਂ ਨੂੰ। ਤੇ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰਨਾ ਕਲਿੱਕ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।